ਡਬਲ ਤੜਕਾ ਭਰਵਾਂ ਕਰੇਲੇ ਇੱਕ ਵਾਰ ਇਸ ਤਰ੍ਹਾਂ ਬਣਾ ਕੇ ਦੇਖੋ, ਨਾ ਹੀ ਬਣਨਗੇ ਕੌੜੇ ਤੇ ਜਿਨ੍ਹਾਂ ਨੂੰ ਨਹੀਂ ਪਸੰਦ ਉਹ ਵੀ ਉਂਗਲਾਂ ਚੱਟਦੇ ਰਹਿ ਜਾਣਗੇ। ਇੱਧਰ ਅਸੀਂ ਅੱਧਾ ਕਿਲੋ ਕਰੇਲੇ ਲੈ ਲਏ ਨੇ। ਇਹਨਾਂ ਨੂੰ ਅਸੀਂ ਛਿਲਕਾ ਉਤਾਰ ਕੇ ਤੇ ਦੋ ਟੁਕੜਿਆਂ ਦੇ ਵਿੱਚ ਕੱਟ ਕੇ ਉੱਪਰ 2-3 ਚਮਚ ਨਮਕ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ ਤੇ ਅੱਧੇ ਘੰਟੇ ਵਾਸਤੇ ਇਹਨਾਂ ਨੂੰ ਭਿਉਂ ਕੇ ਰੱਖ ਦਿਆਂਗੇ। ਇਸ ਤਰ੍ਹਾਂ ਇਹਨਾਂ ਦੀ ਜਿਹੜੀ ਕੜਵਾਹਟ ਸਾਰੀ ਨਿਕਲ ਜਾਏਗੀ। ਇੱਧਰ ਅਸੀਂ ਪਿਆਜ਼ਾਂ ਨੂੰ ਕੱਟ ਕੇ ਹਰੀਆਂ ਮਿਰਚਾਂ ਵਗੈਰਾ ਵਿੱਚ ਕੱਟ ਲਈਆਂ ਨੇ ਤੇ ਬੇਸਿਕ ਮਸਾਲੇ ਪਾ ਕੇ ਅਸੀਂ ਇਹਦਾ ਮਸਾਲਾ ਤਿਆਰ ਕਰਾਂਗੇ। ਆਮਚੂਰ ਪਾਊਡਰ ਤੇ ਨਿੰਬੂ ਜਾਂ ਫਿਰ ਨਿੰਬੂ ਦਾ ਰਸ ਪਾਉਣਾ ਨਾ ਭੁੱਲਿਓ। ਇਹਨਾਂ ਨੂੰ ਹੁਣ ਅਸੀਂ ਸਾਰੇ ਕਰੇਲਿਆਂ ਨੂੰ ਇਸ ਮਸਾਲੇ ਦੇ ਨਾਲ ਭਰ ਲਿਆ ਹੈ ਤੇ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰ ਲਵਾਂਗੇ। ਮੀਡੀਅਮ ਟੂ ਹਾਈ ਫਲੇਮ 'ਤੇ ਅਸੀਂ ਫਰਾਈ ਕਰਾਂਗੇ, ਜ਼ਿਆਦਾ ਹਾਈ ਫਲੇਮ 'ਤੇ ਅਸੀਂ ਫਰਾਈ ਨਹੀਂ ਕਰਾਂਗੇ। ਇਹਨਾਂ ਨੂੰ ਬਿਲਕੁਲ ਬਰਾਊਨ ਹੋਣ ਤੱਕ ਅਸੀਂ ਭੁੰਨ ਲੈਣਾ ਹੈ ਚੰਗੀ ਤਰ੍ਹਾਂ। ਵਧੀਆ ਤਰੀਕੇ ਦੇ ਨਾਲ ਸਾਰੇ ਸਾਈਡਾਂ ਤੋਂ ਭੁੱਜ ਜਾਣ ਤੱਕ ਇਹਨਾਂ ਨੂੰ ਅਸੀਂ ਅਲਟ ਪਲਟ ਕੇ ਸੇਕ ਲੈਣਾ ਚੰਗੀ ਤਰ੍ਹਾਂ। ਫਿਰ ਇਹਨਾਂ ਨੂੰ ਅਸੀਂ ਕੜਾਹੀ ਵਿੱਚੋਂ ਕੱਢ ਲਵਾਂਗੇ ਜਦੋਂ ਇਸ ਤਰ੍ਹਾਂ ਦੇ ਬਰਾਊਨ ਹੋ ਜਾਣਗੇ। ਹੁਣ ਇਹਨਾਂ ਨੂੰ ਅਸੀਂ ਸਾਰਿਆਂ ਨੂੰ ਇੱਕ ਪਲੇਟ ਵਿੱਚ ਕੱਢ ਲੈਣਾ। ਬਾਕੀ ਬਚੇ ਹੋਏ ਤੇਲ ਵਿੱਚ ਅਸੀਂ ਦੂਸਰਾ ਤੜਕਾ ਲਗਾਵਾਂਗੇ। ਦੂਸਰੇ ਤੜਕੇ ਦੇ ਨਾਲ ਇਹ ਬਹੁਤ ਜਮੀ ਬਣਨਗੇ। ਪਹਿਲਾਂ ਅਸੀਂ ਇਸ ਤਰ੍ਹਾਂ ਵੀ ਇਹਨਾਂ ਨੂੰ ਖਾ ਸਕਦੇ ਹਾਂ, ਬਟ ਇਹ ਥੋੜ੍ਹੇ ਸੁੱਕੇ ਸੁੱਕੇ ਲੱਗਦੇ ਨੇ ਤੇ ਦੂਸਰਾ ਤੜਕਾ ਲਗਾਉਣ ਨਾਲ ਇਹ ਮਸਾਲੇਦਾਰ ਹੋ ਜਾਂਦੇ ਨੇ ਤੇ ਬਹੁਤ ਹੀ ਰਸੀਲੇ ਤੇ ਟੇਸਟੀ ਬਣਦੇ ਨੇ। ਟਮਾਟਰ ਤੇ ਪਿਆਜ਼ ਅਸੀਂ ਕੱਟ ਲਏ ਸੀ ਬਰੀਕ ਬਰੀਕ, ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਇਸੇ ਤੇਲ ਵਿੱਚ ਫਰਾਈ ਕਰ ਲੈਣਾ। ਹੁਣ ਅਸੀਂ ਨਮਕ ਤੇ ਕਸੂਰੀ ਮੇਥੀ ਐਡ ਕਰੀਏ। ਨਮਕ ਦੇ ਨਾਲ ਮਸਾਲਾ ਚੰਗੀ ਤਰ੍ਹਾਂ ਗਲ ਜਾਏਗਾ। ਬਾਕੀ ਬੇਸਿਕ ਮਸਾਲੇ ਅਸੀਂ ਆਪਣੇ ਸਵਾਦ ਅਨੁਸਾਰ ਪਾ ਲਵਾਂਗੇ। ਚੰਗੀ ਤਰ੍ਹਾਂ ਮਸਾਲੇ ਨੂੰ ਗਲ ਜਾਣ ਦਿਆਂਗੇ। ਫਿਰ ਥੋੜ੍ਹਾ ਜਿਹਾ ਅਦਰਕ ਤੇ ਲਸਣ ਦਾ ਪੇਸਟ ਜਿਹੜਾ ਅਸੀਂ ਪਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਭੁੱਜ ਜਾਣ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਪਾਣੀ ਪਾ ਕੇ ਤੇ ਇਸ ਨੂੰ ਪੂਰਾ ਗਾਲ ਲੈਣਾ ਹੈ ਮਸਾਲੇ ਨੂੰ। ਤੇ ਹੁਣ ਅਸੀਂ ਤਿਆਰ ਕੀਤੇ ਹੋਏ ਕਰੇਲੇ ਵਿੱਚ ਐਡ ਕਰ ਦੇਣੇ ਨੇ। ਇਸ ਤੋਂ ਬਾਅਦ ਇਹਨਾਂ ਨੂੰ 2 ਕੁ ਮਿੰਟ ਢੱਕ ਕੇ ਪਕਾਉਣਾ ਹੈ ਤੇ ਢੱਕ ਕੇ ਪਕਾਉਣ ਤੋਂ ਬਾਅਦ ਬਹੁਤ ਹੀ ਰਸੀਲੇ ਤੇ ਟੇਸਟੀ ਯਮੀ ਕਰੇਲੇ ਬਣ ਕੇ ਤਿਆਰ ਹੋਣਗੇ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਲੱਗੀ ਸਾਡੀ recipe. ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਬੈਲ ਬਟਨ ਨੂੰ ਜ਼ਰੂਰ ਦਬਾਉਣਾ ਕਿ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।